ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਇਹ ਵੀਡੀਓ ਹੈ ਜੀ ਆਪਣੀ ਕੱਲ੍ਹ ਦੀ, ਯਾਨੀ ਕਿ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਦੀ। ਤੇ ਕਿਉਂਕਿ ਅੱਜ ਇੱਥੇ ਸਵੇਰੇ ਨੌ ਕੁ ਵਜੇ ਆਪਣੀ ਮੱਝ ਸੂ ਰਹੀ ਸੀਗੀ, ਤੇ ਆਪਾਂ ਨੂੰ ਆਪਣੇ ਲਾਈਵ 'ਚ ਵੀ ਕਮੈਂਟ ਆਇਆ ਸੀਗਾ ਵੀ ਜਦੋਂ ਤੁਹਾਡੀ ਮੱਝ ਸੂਗੀ ਤਾਂ ਵੀ ਫੁੱਲ ਡਿਲੀਵਰੀ ਬਲੌਗ ਜ਼ਰੂਰ ਸ਼ੇਅਰ ਕਰਿਓ। ਤੇ ਤਾਂ ਕਰਕੇ ਅੱਜ ਆਪਣੀ ਮੱਝ ਦਿਨ 'ਚ ਹੀ ਸੂ ਰਹੀ ਸੀ, ਤੇ ਫਿਰ ਆਪਾਂ ਨਾਲ ਦੀ ਨਾਲ ਵੀਡੀਓ ਵੀ ਬਣਾਉਣੀ ਸਟਾਰਟ ਕਰਤੀ ਸੀ। ਤੇ ਕਿਉਂਕਿ ਕਈ ਵਾਰ ਜੇ ਪਸ਼ੂ ਰਾਤ ਨੂੰ ਸੂੰਦਾ ਹੈਗਾ ਤਾਂ ਆਪਾਂ ਨੂੰ ਕਈ ਵਾਰ ਕਾਹਲੀ 'ਚ ਯਾਦ ਵੀ ਨਹੀਂ ਰਹਿੰਦਾ, ਤੇ ਪਰ ਇੱਥੇ ਆਪਣੇ ਦਿਨ ਦਾ ਟਾਈਮ ਸੀਗਾ, ਤੇ ਤਾਂ ਕਰਕੇ ਜੀ ਆਪਾਂ ਨਾਲ ਦੀ ਨਾਲ ਵੀਡੀਓ ਵੀ ਸਟਾਰਟ ਕਰਤੀ ਸੀਗੀ। ਤੇ ਕਿਉਂਕਿ ਪਹਿਲਾਂ ਆਪਾਂ ਨੂੰ ਲੱਗ ਰਿਹਾ ਸੀਗਾ ਵੀ ਆਪਣੀ ਮੱਝ ਰਾਤ ਨੂੰ ਸੂਗੀ, ਤੇ ਪਰ ਇਹ ਰਾਤ ਨੂੰ ਵਰਤਾ ਕਰ ਰਹੀ ਸੀਗੀ, ਤੇ ਪਰ ਇਹ ਰਾਤ ਨੂੰ ਨਹੀਂ ਸੂਈ। ਤੇ ਬਾਕੀ ਇਹ ਫਿਰ ਅੱਜ ਜਦੋਂ ਆਪਾਂ ਸਵੇਰੇ ਆਪਾਂ ਸਾਰੀ ਰਾਤ ਵੀ ਵਿੱਚ ਦੀ ਗੇੜਾ ਮਾਰਦੇ ਰਹੇ ਪਸ਼ੂਆਂ 'ਚ, ਤੇ ਕਿਉਂਕਿ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਜੀ ਵੀ ਜਦੋਂ ਦਿਨ ਪੂਰੇ ਹੋ ਜਾਂਦੇ ਨੇ ਕਦੋਂ ਵੀ ਸੂ ਪੈਂਦਾ। ਤੇ ਬਾਕੀ ਆਪਾਂ ਨੂੰ ਇਹਦਾ ਕੱਲ੍ਹ ਲੱਗ ਰਿਹਾ ਸੀਗਾ ਵੀ ਇਹ ਜਾਂ ਤਾਂ ਰਾਤ ਨੂੰ ਸੂ ਜੂਗੀ ਤੇ ਨਹੀਂ ਫਿਰ ਇਹ ਦਿਨ 'ਚ ਤਾਂ ਸੂਗੀ। ਤੇ ਇੱਥੇ ਜਦੋਂ ਆਪਾਂ ਸਵੇਰੇ ਪਸ਼ੂਆਂ ਨੂੰ ਧਾਰ ਕੱਢਣ ਤੋਂ ਬਾਅਦ ਆਪਾਂ ਬਸ ਉਹਦੀ ਬਾਹਰ ਸੰਨੀ ਕਰਤੀ ਸੀ, ਤੇ ਜਿਹੜਾ ਦਾਣਾ ਪਾਣਾ ਸੀਗਾ ਉਹ ਪਾਤਾ ਸੀ। ਤੇ ਬਸ ਫਿਰ ਆਪਾਂ ਨਾਲ ਦੀ ਨਾਲ ਪਸ਼ੂਆਂ ਨੂੰ ਨਵਾ ਕੇ ਤੇ ਫਿਰ ਪਾਣੀ ਪਿਆ ਪਿਆ ਕੇ ਬਾਹਰ ਬੰਨਤਾ ਸੀਗਾ। ਤੇ ਇੱਥੇ ਹੁਣ ਆਪਣੀ ਮੱਝ ਲੱਗ ਗਈ ਸੀਗੀ ਸੂਣ, ਤੇ ਇਹਦੀ ਸਭ ਤੋਂ ਪਹਿਲਾਂ ਮਟਾਂਡੀ ਆ ਗਈ ਸੀ, ਤੇ ਉਹ ਆਪਾਂ ਪਹਿਲਾਂ ਫੋੜਤੀ ਸੀ। ਤੇ ਪਰ ਇੱਥੇ ਹੁਣ ਇਹਦੇ ਜਿਹੜਾ ਘੜਾ ਆਉਂਦਾ ਹੁੰਦਾ ਹੈਗਾ ਪਸ਼ੂ ਦੇ, ਤੇ ਉਹ ਆਇਆ ਸੀਗਾ, ਤੇ ਨਾਲ ਹੀ ਪਸ਼ੂ ਕਟਰੂ ਇਹਦੇ ਖੁਰ ਸੀਗੇ, ਤੇ ਤਾਂ ਕਰਕੇ ਫਿਰ ਆਪਾਂ ਉਹ ਘੜਾ ਵੀ ਭੰਨਤਾ ਸੀ। ਤੇ ਇੱਥੇ ਆਪਾਂ ਪਰਦਾ ਵੀ ਉਹਦਾ ਪਰਾਂ ਕਰਤਾ ਸੀਗਾ ਵੀ ਕਈ ਵਾਰ ਥੋੜ੍ਹਾ ਬਹੁਤ ਜੋ ਪਾਣੀ ਹੁੰਦਾ ਹੈਗਾ ਤਾਂ ਉਹ ਨਿਕਲ ਜਾਂਦਾ, ਤੇ ਨਹੀਂ ਜੇ ਪਸ਼ੂ ਖੜ੍ਹਾ ਹੋ ਜਾਂਦਾ ਕਈ ਵਾਰ ਮੂੰਹ 'ਚ ਪਾਣੀ ਪੈਣ ਦਾ ਵੀ ਖਤਰਾ ਰਹਿੰਦਾ ਹੈਗਾ। ਤੇ ਬਾਕੀ ਨਹੀਂ ਆਪਾਂ ਕਟਰੂਏ ਦੇ ਮੂੰਹ 'ਚੋਂ ਪਾਣੀ ਨਾਲ ਦੀ ਨਾਲ ਹੀ ਕੱਢ ਦਿੰਦੇ ਹੈਗੇ ਜਦੋਂ ਪਸ਼ੂ ਸੂੰਦਾ ਹੈਗਾ, ਤੇ ਕਿਉਂਕਿ ਥੋੜ੍ਹਾ ਬਹੁਤ ਪਾਣੀ ਰਹਿ ਜਾਂਦਾ ਹੈਗਾ ਵਿੱਚ। ਤੇ ਇੱਥੇ ਆਪਾਂ ਅੱਜ ਬਾਹਰ ਪਸ਼ੂਆਂ ਨੂੰ ਕੱਚੇ 'ਚ ਬੰਨਣ ਤੋਂ ਪਹਿਲਾਂ ਤੇ ਆਪਣੀ ਆ ਮੱਝ ਨੂੰ ਆਪਾਂ ਸੂਣ ਵਾਲੀ ਨੂੰ ਇੱਧਰ ਇੱਕ ਸਾਈਡ ਬੰਨਤਾ ਸੀਗਾ। ਤੇ ਕਿਉਂਕਿ ਆਪਾਂ ਇਹਨੂੰ ਅੱਜ ਤਾਜ਼ੇ ਪਾਣੀ ਨਾਲ ਹੀ ਨਵਾਇਆ ਸੀਗਾ ਮੋਟਰ ਵਾਲੇ ਨਾਲ। ਤੇ ਬਾਕੀ ਪਹਿਲਾਂ ਆਪਾਂ ਦੇਖਿਆ ਸੀਗਾ ਵੀ ਜੇ ਕਈ ਵਾਰ ਮੋਟਰ ਦਾ ਪਾਣੀ ਥੋੜ੍ਹਾ ਜਿਹਾ ਠੰਡਾ ਹੋਇਆ ਵੀ ਤਾਂ ਆਪਾਂ ਫਿਰ ਗੀਜ਼ਰ 'ਚ ਗਰਮ ਪਾਣੀ ਕਰਕੇ ਤਾਂ ਉਹਦੇ ਨਾਲ ਨਵਾ ਦਾਂਗੇ।
ਅਤੇ ਪਰ ਆਪਣੀ ਮੋਟਰ ਦਾ ਪਾਣੀ ਵਧੀਆ ਨਿੱਘਾ ਸੀਗਾ ਅਤੇ ਤਾਂ ਕਰਕੇ ਥੋੜ੍ਹੀ ਜਿਹੀ ਰਾਤ ਲਿਬੜ ਵੀ ਗਈ ਸੀਗੀ ਮੋਕ ਨਾਲ। ਅਤੇ ਫਿਰ ਆਪਾਂ ਇਹਨੂੰ ਪਾਣੀ ਪਿਆ ਕੇ ਨਮਾ ਕੇ ਬਾਹਰ ਬੰਨ੍ਹਤਾ ਸੀਗਾ। ਅਤੇ ਕਿਉਂਕਿ ਇੱਧਰ ਜਿੱਧਰ ਇਹ ਬੰਨ੍ਹ ਰੱਖੀ ਸੀ, ਇੱਧਰ ਵਧੀਆ ਧੁੱਪ ਆਉਂਦੀ ਸੀ, ਵੀ ਇਹ ਥੋੜ੍ਹੀ ਜਿਹੀ ਠੰਡ ਨਾ ਮੰਨੇ, ਤਾਂ ਕਰਕੇ ਬੰਨ੍ਹਤੀ ਸੀ ਆਪਾਂ। ਅਤੇ ਬਾਕੀ ਆਪਾਂ ਅੱਜ ਬਾਹਰ ਇਹਦੇ ਥੱਲੇ ਵੀ ਅਤੇ ਦੂਜੇ ਪਸ਼ੂਆਂ ਥੱਲੇ ਬੈਂਪਰ ਨਾਲ ਸਫਾਈ ਕਰਤੀ ਸੀਗੀ ਮਿੱਟੀ ਦੀ। ਅਤੇ ਕਿਉਂਕਿ ਜਿਹੜੀ ਕੋਈ ਥੋੜ੍ਹੀ ਬਹੁਤ ਡਲੀ ਵਗੈਰਾ ਹੁੰਦੀ ਹੈ ਤਾਂ ਉਹ ਆਪਾਂ ਅੱਜ ਸਾਰੀ ਚੁੱਕਤੀ ਸੀ। ਅਤੇ ਇੱਥੇ ਥੋੜ੍ਹਾ ਜਿਹਾ ਘੱਟ ਬੈਠੀ ਸੀਗੀ ਅਤੇ ਤਾਂ ਕਰਕੇ ਸੂਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈ ਰਹੀ ਸੀ। ਅਤੇ ਬਾਕੀ ਆਪਾਂ ਇਹਦੇ ਜਦੋਂ ਮਟਾਂਡੀ ਆਉਣ ਤੋਂ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਆਪਾਂ ਖੁੱਲ੍ਹੀ ਰੱਖਿਆ ਸੀਗਾ, ਪੰਦਰਾਂ ਵੀਹ ਮਿੰਟ। ਅਤੇ ਕਿਉਂਕਿ ਜੇ ਸੂਣ ਵਾਲਾ ਪਸ਼ੂ ਥੋੜ੍ਹਾ ਬਹੁਤ ਤੋਰਾ ਫੇਰਾ ਕਰ ਲਏ ਤਾਂ ਵਧੀਆ ਰਹਿੰਦਾ, ਅਤੇ ਤਾਂ ਕਰਕੇ ਆਪਾਂ ਇਹਨੂੰ ਫਿਰ ਪਹਿਲਾਂ ਖੁੱਲ੍ਹੀ ਰੱਖਤਾ ਸੀ ਅਤੇ ਫਿਰ ਆਪਾਂ ਉਹ ਤੋਂ ਬਾਅਦ ਹੀ ਇਹਨੂੰ ਬੰਨ੍ਹਿਆ ਸੀਗਾ। ਅਤੇ ਕਿਉਂਕਿ ਫਿਰ ਇਹ ਜ਼ਿਆਦਾ ਬੈਠ ਨਹੀਂ ਰਹੀ ਸੀਗੀ, ਅਤੇ ਫਿਰ ਇਹ ਬੰਨ੍ਹਣ ਤੋਂ ਬਾਅਦ ਬੈਠ ਗਈ ਸੀ ਅਤੇ ਨਾਲ ਦੀ ਨਾਲ ਖੁਰ ਆ ਗਈ ਸੀ। ਅਤੇ ਇੱਥੇ ਵੈਸੇ ਜਦੋਂ ਬੈਠ ਗਈ ਤਾਂ ਥੋੜ੍ਹੇ ਟਾਈਮ 'ਚ ਹੀ ਸੂ ਜੂਗੀ। ਅਤੇ ਕਿਉਂਕਿ ਜੇ ਪਸ਼ੂ ਖੜ੍ਹਿਆ ਰਹਿੰਦਾ ਤਾਂ ਖੜ੍ਹੇ ਪਸ਼ੂ ਘੱਟ ਸੂੰਦੇ ਨੇਗੇ, ਜ਼ਿਆਦਾ ਨਹੀਂ ਸੂੰਦੇ। ਅਤੇ ਬਾਕੀ ਖੜ੍ਹੇ ਪਸ਼ੂ ਦਾ ਸੂਣ 'ਚ ਖਤਰਾ ਵੀ ਰਹਿੰਦਾ ਹੈਗਾ, ਕਿਉਂਕਿ ਫਿਰ ਕਈ ਵਾਰ ਜੇ ਕਟਰੂਆ ਹੈਵੀ ਹੁੰਦਾ ਤਾਂ ਕਈ ਵਾਰ ਗਰਦਨ ਵੀ ਟੁੱਟ ਜਾਂਦੀ ਹੈਗੀ। ਅਤੇ ਬਾਕੀ ਆਪਾਂ ਲਵੀ ਸੀਗੇ ਵੀ ਕਈ ਵਾਰ ਕੋਈ ਪਤਾ ਨਹੀਂ ਹੁੰਦਾ ਪਸ਼ੂ ਦਾ। ਅਤੇ ਬਾਕੀ ਇਹ ਫਿਰ ਬੈਠ ਕੇ ਉਹਦੀ ਨਾਲ ਦੀ ਨਾਲ ਸੂ ਗਈ ਸੀ। ਅਤੇ ਅੱਜ ਆਪਾਂ ਅੰਦਰ ਪਸ਼ੂਆਂ ਦਾ ਹੋਰ ਕੋਈ ਕੰਮ ਨਹੀਂ ਕਰਿਆ ਜੀ। ਅਤੇ ਬਸ ਆਪਾਂ ਪਸ਼ੂਆਂ ਨੂੰ ਪਾਣੀ ਪਿਆ ਕੇ ਨਵਾ ਕੇ ਅਤੇ ਬਾਹਰ ਹੀ ਬੰਨ੍ਹਤਾ ਸੀਗਾ। ਅਤੇ ਕਿਉਂਕਿ ਆਪਾਂ ਨੂੰ ਵੇਟ ਸੀਗੀ ਆਪਣੀ ਮੱਝ ਦੀ ਸੂਣ ਦੀ। ਅਤੇ ਫਿਰ ਆਪਾਂ ਮੱਝ ਦੇ ਸੂਈ ਤੋਂ ਬਾਅਦ ਇਹਨੂੰ ਸੰਭਾਲਣ ਤੋਂ ਬਾਅਦ ਅਤੇ ਇੱਕ ਜਣਾ ਆਪਾਂ ਲਵੀ ਬੈਠ ਜਾਂਦੇ ਆਗੇ ਮੱਝ ਦੇ। ਅਤੇ ਬਾਕੀ ਫਿਰ ਆਪਾਂ ਅੰਦਰ ਜਿੰਨਾ ਵੀ ਕੰਮ ਸੀਗਾ ਸਾਫ਼ ਸਫਾਈ ਦਾ, ਹੋਰ ਦਾਣਾ ਪਿਆਉਣ ਦਾ ਅਤੇ ਜਿਹੜਾ ਕੋਈ ਆਪਾਂ ਦਾਣਾ ਰਿੰਨਣਾ ਧਰਨਾ ਸੀਗਾ, ਸਾਰਾ ਆਪਾਂ ਕਰ ਲਿਆ ਸੀ। ਅਤੇ ਇੱਥੇ ਮੈਂ ਪਹਿਲਾਂ ਤਿਆਰੀ ਕਰ ਰੱਖੀ ਸੀਗੀ ਸਾਰੀ। ਅਤੇ ਕਿਉਂਕਿ ਫਿਰ ਇੱਥੇ ਬਾਹਰ ਮਿੱਟੀ ਕਰਕੇ ਆਪਾਂ ਗੱਟੇ 'ਤੇ ਪਾ ਲਿਆ ਸੀਗਾ ਕਟਰੂਆ। ਅਤੇ ਕਿਉਂਕਿ ਫਿਰ ਮਿੱਟੀ 'ਚ ਜੇ ਜ਼ਿਆਦਾ ਲਿਪੜ ਜਾਂਦਾ ਹੈਗਾ ਤਾਂ ਫਿਰ ਮੈਂਸ ਚੱਟੀ ਜਾਂਦੀ ਹੈਗੀ। ਅਤੇ ਜਦੋਂ ਇਹ ਬੈਠ ਗਈ ਸੀ ਅਤੇ ਬਸ ਇੱਥੇ ਆਰਾਮ ਨਾਲ ਸੂਣ ਲੱਗ ਗਈ ਸੀ, ਕਿਉਂਕਿ ਜੇ ਬੈਠ ਕੇ ਸੂਵੇ ਤਾਂ ਦੋ ਮਿੰਟ ਲੱਗਦੇ ਨੇਗੇ ਪਸ਼ੂ ਨੂੰ ਸੂਣ 'ਚ। ਅਤੇ ਇੱਥੇ ਹੁਣ ਆਪਾਂ ਇਹਦੀ ਥੋੜ੍ਹੀ ਜਿਹੀ ਹੈਲਪ ਵੀ ਕਰਤੀ ਸੀ। ਅਤੇ ਇੱਥੇ ਡੈਡੀ ਨੇ ਥੋੜ੍ਹਾ ਜਿਹਾ ਹੈਲਪ ਲੱਗ ਗਈ ਸੀ ਕਰਨ ਅਤੇ ਮੈਂ ਨਾਲ ਦੀ ਨਾਲ ਲਿਆ ਕੇ ਥੱਲੇ ਗੱਟਾ ਰੱਖਤਾ। ਅਤੇ ਆਪਾਂ ਗੱਟਾ ਰੱਖ ਕੇ ਉਹਦੀ ਕਟਰੂਏ ਨੂੰ ਪੋਚ ਲਿਆ ਸੀ। ਅਤੇ ਅੱਜ ਦਾ ਦਿਨ ਆਪਣੇ 'ਤੇ ਬਹੁਤ ਸੁੱਖਾਂ ਸੁੱਖ ਕੇ ਆਏ ਜੀ। ਅਤੇ ਕਿਉਂਕਿ ਆਪਾਂ ਨੂੰ ਲਗਾਤਾਰ ਪੰਜ ਸਾਲ ਹੋ ਗਏ ਸੀਗੇ ਅਤੇ ਆਪਾਂ ਨੇ ਇਹ ਮੱਝ ਤੋਂ ਆਪਣੀ ਤੋਂ ਕੱਟੀ ਦੀ ਉਮੀਦ ਛੱਡਤੀ ਸੀ, ਕਿਉਂਕਿ ਆਪਾਂ ਹਰ ਸਾਲ ਐਵੇਂ ਦੇਖਦੇ ਸੀਗੇ ਵੀ ਇਹ ਕੱਟੀ ਦਊਗੀ, ਅਤੇ ਪਰ ਇਹਨੇ ਲਗਾਤਾਰ ਪੰਜ ਕੱਟੇ ਦਿੱਤੇ ਸੀ।
ਅਤੇ ਪਰ ਅੱਜ ਆਪਣੀ ਰੱਬ ਨੇ ਸੁਣ ਲਈ, ਕਿਉਂਕਿ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣਦਾ ਹੈਗਾ, ਅਤੇ ਆਪਣੀ ਤਾਂ ਪੰਜ ਸਾਲ ਬਾਅਦ ਫਿਰ ਇਹ ਮੱਝ ਨੇ ਕੱਟੀ ਦੇ ਤੀ। ਅਤੇ ਆਪਣੀ ਮੱਝ ਨੇ ਦਿੱਤੀ ਹੈ ਜੀ ਅਰਜਨ ਕੁੰਗੜ ਦੀ ਕੱਟੀ। ਅਤੇ ਬਾਕੀ ਜਿਹੜੇ ਇਹਦੇ ਕੱਟੇ ਆਉਂਦੇ ਸੀਗੇ ਤਾਂ ਉਹ ਵੀ ਬਹੁਤ ਵਧੀਆ ਸੀ, ਅਤੇ ਪਰ ਇਹ ਜਿਹੜੀ ਆਪਣੀ ਕੱਟੀ ਆਈ ਹੈਗੀ ਤਾਂ ਇਹ ਵਧੀਆ ਫੁੱਲ ਹਾਈਟ ਲੈਂਥ ਦੀ ਹੈਗੀ ਅਤੇ ਬਹੁਤ ਜ਼ਿਆਦਾ ਵਧੀਆ ਬਰੀਡ 'ਚ ਆਈ ਹੈ ਜੀ। ਅਤੇ ਇੱਥੇ ਆਪਾਂ ਮੱਝ ਨੂੰ ਖੋਲ੍ਹਤਾ ਸੀਗਾ, ਅਤੇ ਕਿਉਂਕਿ ਵੈਸੇ ਹੁਣ ਇਹਦੇ ਲਵੀ ਲੱਗ ਜੂਗੀ। ਅਤੇ ਬਾਕੀ ਇਹਨੇ ਪਿਛਲੇ ਸਾਲ ਦਿੱਤਾ ਸੀ ਜੀ H L D B P C ਨੌ ਸੌ ਚੌਂਹਠ ਦਾ ਕੱਟਾ, ਅਤੇ ਉਹ ਵੀ ਆਪਣੇ ਹੈਗੇ ਹੈ। ਅਤੇ ਆਪਣੀ ਇਹ ਮੱਝ ਦੀ ਇੱਕ ਖਾਸੀਅਤ ਹੈ ਜੀ, ਅਤੇ ਵੀ ਆਪਾਂ ਇਸ 'ਤੇ ਜਿਸ ਤਰ੍ਹਾਂ ਦਾ ਵੀ ਸੀਮਨ ਲਗਵਾਉਂਦੇ ਆਂਗੇ ਤਾਂ ਇਹ ਉਸੇ ਤਰ੍ਹਾਂ ਦਾ ਹੀ ਕਟਰੂਆ ਦਿੰਦੀ ਹੈਗੀ, ਅਤੇ ਇਹ ਆਪਣੇ 'ਤੇ ਬਹੁਤ ਘੱਟ ਲੈ ਕੇ ਜਾਂਦੀ ਹੈ। ਅਤੇ ਕਿਉਂਕਿ ਜਿਹੜਾ ਆਪਾਂ ਇਹਦੇ ਪਿਛਲੀ ਵਾਰ ਸੀਮਨ ਲਗਵਾਇਆ ਸੀਗਾ ਤਾਂ ਉਹ ਇਹਨੇ ਦਿੱਤਾ ਹੈਗਾ ਕੱਟਾ ਜੈਟ ਬਲੈਕ, ਅਤੇ ਪਰ ਇਸ ਵਾਰ ਜਿਹੜੀ ਇਹ ਅਰਜਨ ਕੁੰਗੜ ਦੀ ਕੱਟੀ ਦਈ ਹੈਗੀ ਤਾਂ ਇਸ 'ਤੇ ਵੈਸੇ ਮੁਸ਼ਕਲ ਅੱਧਾ ਕੁ ਇੰਚ ਵਾਲ ਚਿੱਟੇ ਨੇਗੇ ਪੂਛ 'ਤੇ, ਅਤੇ ਨਹੀਂ ਬਿਲਕੁਲ ਜੈਡ ਬਲੈਕ ਹੈ। ਅਤੇ ਇਹਨੇ ਕੱਟੀ ਬਹੁਤ ਵਧੀਆ ਦਿੱਤੀ ਹੈ ਜੀ। ਅਤੇ ਬਸ ਹੁਣ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਵੀ ਹਰ ਸਾਲ ਕੱਟੀ ਦੇਵੇ। ਅਤੇ ਇੱਥੇ ਆਪਾਂ ਇਹਨੂੰ ਸੂਣ ਤੋਂ ਬਾਅਦ ਜੀ ਇੱਕ ਤਾਂ ਦੇਸੀ ਵੜੇਵੇਂ ਕਪਾਲੇ ਅਤੇ ਇੱਕ ਬਾਜਰਾ ਅਤੇ ਇੱਕ ਗੁੜ, ਅਤੇ ਇਹ ਆਪਾਂ ਦੇਸੀ ਘਿਓ ਵਿੱਚ ਮਸਲ ਕੇ ਇਹਨੂੰ ਦੇ ਤਾ ਸੀਗਾ। ਅਤੇ ਕਿਉਂਕਿ ਜੇ ਖਾ ਲਏ ਥੋੜ੍ਹਾ ਜਿਹਾ ਐਨਰਜੀ ਵੀ ਮਿਲ ਜਾਂਦੀ ਹੈਗੀ ਪਸ਼ੂ ਨੂੰ, ਅਤੇ ਬਾਕੀ ਜੇਰ ਵੀ ਛੇਤੀ ਪੈ ਜਾਂਦੀ ਹੈਗੀ। ਅਤੇ ਇੱਥੇ ਬੈਠੀ ਸੀਗੀ ਜੀ ਆਪਣੀ ਕੱਟੀ, ਅਤੇ ਆਪਾਂ ਇਸ ਦਾ ਨਾਮ ਰੱਖਿਆ ਹੈਗਾ ਮੋਨਾ। ਅਤੇ ਕਿਉਂਕਿ ਜਿਹੜੀ ਇਸ ਦੀ ਨਾਨੀ ਅਤੇ ਇਸ ਦੀ ਪੜਨਾਨੀ ਸੀਗੀਆਂ ਤਾਂ ਉਹ ਸੀਗੀਆਂ ਮੀਣੀਆਂ, ਅਤੇ ਪਰ ਜਿਹੜੀ ਆਪਣੀ ਇਹ ਮੈਂਸ ਹੈ ਇਹ ਮੀਣੀ ਨਹੀਂ ਗਈ ਹੈਗੀ। ਅਤੇ ਜਿਹੜੀ ਇਸ ਦੀ ਨਾਨੀ ਸੀਗੀ ਆਪਣੀ ਕੱਟੀ ਦੀ, ਤਾਂ ਉਸ ਦਾ ਨਾਮ ਆਪਾਂ ਮੋਨਾ ਰੱਖਿਆ ਸੀਗਾ, ਅਤੇ ਤਾਂ ਕਰਕੇ ਆਪਾਂ ਹੁਣ ਇਸ ਦਾ ਨਾਮ ਮੋਨਾ ਰੱਖਤਾ। ਅਤੇ ਇਹ ਕਲਿੱਪ ਕਰੀ ਹੈ ਜੀ ਆਪਾਂ ਅੱਜ ਦੀ ਐਡ, ਅਤੇ ਅੱਜ ਤਰੀਕ ਹੋ ਗਈ ਜੀ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ। ਅਤੇ ਇੱਥੇ ਆਪਾਂ ਸਵੇਰੇ ਸਵੇਰੇ ਸਾਰੇ ਪਸ਼ੂ ਨਵਾ ਕੇ ਜਦੋਂ ਬੰਨੇ ਸੀਗੇ, ਅਤੇ ਆਪਾਂ ਮੈਂਸ ਅਤੇ ਕੱਟੀ ਨੂੰ ਗਰਮ ਪਾਣੀ ਨਾਲ ਹੀ ਨਵਾਇਆ ਸੀਗਾ। ਅਤੇ ਆਪਾਂ ਇਹਨੂੰ ਵਧੀਆ ਗਰਮ ਪਾਣੀ ਨਾਲ ਮਸਲ ਕੇ ਜ਼ਿਆਦਾ ਨਹੀਂ ਨਵਾਉਂਦੇ ਹੈਗੇ, ਅਤੇ ਪਰ ਆਪਾਂ ਗਰਮ ਪਾਣੀ ਨਾਲ ਵਧੀਆ ਇਹਨੂੰ ਖੁੱਲ੍ਹੇ ਨਾਲ ਨਵਾ ਦਿੰਦੇ ਆਂਗੇ। ਅਤੇ ਆਪਾਂ ਇੱਕ ਸੂਤੀ ਹਲਕਾ ਜਿਹਾ ਕੱਪੜਾ ਲੈ ਲੈਂਦੇ ਆਂਗੇ ਪੋਲਾ ਜਿਹਾ, ਅਤੇ ਵੀ ਜਿਹਦੇ ਨਾਲ ਇਹਦੇ ਜ਼ਿਆਦਾ ਆਪਾਂ ਰਗੜਾਈ ਵੀ ਨਾ ਕਰ ਸਕੀਏ ਅਤੇ ਇਹਨੂੰ ਥੋੜ੍ਹਾ ਜਿਹਾ ਆਰਾਮ ਵੀ ਮਿਲੇ। ਅਤੇ ਕਿਉਂਕਿ ਆਪਾਂ ਬਰੱਸ਼ ਨਾਲ ਤਾਂ ਨਹੀਂ ਮਸਲ ਸਕਦੇ ਜੀ ਤਾਜ਼ੇ ਸੂਏ ਪਸ਼ੂ ਨੂੰ, ਅਤੇ ਪਰ ਆਪਾਂ ਹਲਕੇ ਜਿਹੇ ਕੱਪੜੇ ਨਾਲ ਪੋਲਾ ਪੋਲਾ ਮਸਲ ਕੇ ਇਹਨੂੰ ਨਵਾ ਸਕਦੇ ਆਂਗੇ। ਅਤੇ ਕਿਉਂਕਿ ਇਸ ਨਾਲ ਜਿਹੜਾ ਵੀ ਕੋਈ ਥੋੜ੍ਹਾ ਬਹੁਤ ਚੀਰੇ ਜਾਂ ਕਿਵੇਂ ਕੁਛ ਲੱਗਿਆ ਹੁੰਦਾ ਹੈਗਾ ਤਾਂ ਉਹ ਸਾਰਾ ਵਧੀਆ ਸਾਫ਼ ਹੋ ਜਾਂਦਾ ਹੈਗਾ। ਅਤੇ ਨਵਾਉਣ ਅਤੇ ਪਾਣੀ ਪਿਆਉਣ ਤੋਂ ਬਾਅਦ ਫਿਰ ਆਪਾਂ ਇਹਦੇ ਗਰਮ ਤੇਲ ਨਾਲ ਹਲਕੀ ਜਿਹੀ ਮਾਲਿਸ਼ ਵੀ ਕਰਤੀ ਸੀਗੀ।
ਅਤੇ ਕਿਉਂਕਿ ਜੇ ਆਪਾਂ ਵਧੀਆ ਗਰਮ ਪਾਣੀ ਨਾਲ ਨਵਾ ਕੇ ਅਤੇ ਮਾਲਿਸ਼ ਕਰ ਦਈਏ ਗਰਮ ਜਿਹੇ ਤੇਲ ਨਾਲ, ਤਾਂ ਫਿਰ ਪਸ਼ੂ ਦਾ ਹੱਡ ਪੈਰ ਵਧੀਆ ਖੁੱਲ੍ਹ ਜਾਂਦਾ ਹੈਗਾ। ਅਤੇ ਆਪਾਂ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਗਿਫਟ ਅੱਜ ਮਿਲ ਗਿਆ ਸੀ ਜੀ। ਅਤੇ ਕਿਉਂਕਿ ਇਹ ਦਿਨ ਦੇਖਣ ਨੂੰ ਆਪਾਂ ਨੂੰ ਛੇ ਸਾਲ ਹੋ ਗਏ ਸੀਗੇ ਵੇਟ ਕਰਦਿਆਂ ਨੂੰ। ਅਤੇ ਕਿਉਂਕਿ ਆਪਾਂ ਹਰ ਸਾਲ ਹੀ ਸੋਚਦੇ ਸੀਗੇ ਵੀ ਇਸ ਵਾਰ ਵੀ ਕੱਟੀ ਦਊਗੀ, ਅਤੇ ਕਿਉਂਕਿ ਇਹਨੇ ਬਸ ਲਗਾਤਾਰ ਕੱਟੀ ਦਿੱਤੇ ਨੇਗੇ। ਅਤੇ ਆਪਾਂ ਨੂੰ ਬਸ ਹਰ ਸਾਲ ਐਂ ਹੁੰਦਾ ਸੀਗਾ ਵੀ ਚਲੋ ਅਗਲੇ ਸਾਲ ਕੱਟੀ ਦੇ ਦੂਗੀ, ਅਤੇ ਪਰ ਆਪਾਂ ਐਵੇਂ ਇੱਕ ਇੱਕ ਸਾਲ ਕਰਦੇ ਪੰਜ ਛੇ ਸਾਲ ਲੰਘਾਤੇ, ਅਤੇ ਪਰ ਕਦੇ ਨਾ ਕਦੇ ਜਾ ਕੇ ਰੱਬ ਜ਼ਰੂਰ ਸੁਣਦਾ ਹੈਗਾ। ਅਤੇ ਅੱਜ ਆਪਾਂ ਨੂੰ ਆਪਣੀ ਮਿਹਨਤ ਦਾ ਫਲ ਮਿਲ ਗਿਆ ਜੀ। ਅਤੇ ਅੱਜ ਤੱਕ ਜੀ ਆਪਾਂ ਕੱਟੇ ਜਾਂ ਕੱਟੀ 'ਚ ਕੋਈ ਵੀ ਫਰਕ ਨਹੀਂ ਕਰਿਆ ਵੀ ਆਪਾਂ ਕੱਟੀ ਨੂੰ ਦੁੱਧ ਜ਼ਿਆਦਾ ਪਿਆਉਂਦੇ ਹਾਂ ਜਾਂ ਦਾਣਾ ਜ਼ਿਆਦਾ ਪਾਉਂਦੇ ਹਾਂ, ਵੀ ਉਹ ਕੱਟੀ ਨੂੰ ਆਪਾਂ ਨਹੀਂ ਪਾਉਂਦੇ। ਅਤੇ ਪਰ ਆਪਾਂ ਕੱਟਾ ਅਤੇ ਕੱਟੀ ਨੂੰ ਦੋਵਾਂ ਨੂੰ ਇੱਕੋ ਜਿਹਾ ਹੀ ਸੰਭਾਲ ਦਿਆਂਗੇ, ਅਤੇ ਕੱਟਾ ਚਾਹੇ ਕੱਟੀ, ਆਪਾਂ ਇੱਕੋ ਜਿਹਾ ਦਾਣਾ ਅਤੇ ਇੱਕੋ ਜਿਹਾ ਹੀ ਦੁੱਧ ਉਹ ਕਰ ਦਿਆਂਗੇ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਆਪਣੀ ਕੱਟੀ ਕਿਵੇਂ ਦੀ ਲੱਗੀ। ਅਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।